ਸਭਰਾ। ਹਾਂਜੀ, ਮੁੰਡੇ ਨੂੰ ਮੈਂ ਟੀਕਾ ਲਾ ਲਿਆ ਨਸ਼ੇ ਵਾਲਾ। ਤੇ ਜਗਰੂਪ ਬਾਈ ਕਿੰਨੇ ਬਾਈ ਆ ਚੌਵੀ ਸਾਲ ਵਿਆਹ ਸੀ, ਦੋ ਬੱਚੇ ਛੋਟੇ ਛੋਟੇ ਸਰ। ਜ਼ਿਆਦਾ ਹੀ ਵਿਕਣ ਡਿਆ ਵਾ, ਦੁਨੀਆ ਤੇ ਬਰਬਾਦ ਹੀ ਹੋਈ ਪਈ ਆ ਸਰ ਨਸ਼ਿਆਂ ਦੇ ਵਿੱਚ ਹੀ। ਹਾਏ। ਵੀ ਆ ਨਸ਼ਾ ਬ- ਰੁਕ ਜੇ ਕਿ ਜਿਹੜਾ ਇੰਨਾ ਦੁਨੀਆ ਮਰਨ ਡਈ ਆ, ਇਹ ਪੀੜ੍ਹੀ ਗਾਂਹ ਵਾਲੀ ਬਾਜੇ ਹੋਣ ਵਾਲੀ ਤੇ ਲੰਘ ਗਈ ਜਿਹੜੀ ਲੰਘੀ, ਹੁਣ ਗਾਂਹ ਵਾਸਤੇ ਆ ਜਿਹੜੇ ਕਰਨ ਡਏ ਨੇ ਨਸ਼ਾ, ਇਹ ਬਚ ਜਾਣ। ਇਕੱਠੇ ਹੋ ਗਏ, ਪੰਜ ਕੁ ਦਿਨ ਹੋ ਗਏ ਮਰੇ ਨੂੰ।
ਹੂੰ।
ਤੇ ਇਹੋ ਹੀ ਕੰਮ ਟੀਕਾ ਲਾਇਆ ਸੀ ਇਹਨੇ। ਤੇ ਜੋੜ ਕੇ ਬੇਨਤੀ ਕਰਦੇ, ਨਸ਼ਾ ਸਰ ਜੀ ਬੰਦ ਹੋਣਾ ਚਾਹੀਦਾ।
ਸਭਰਾ। ਟੀਕਾ ਲਾ ਕੇ ਪੂਰਾ ਹੋ ਗਿਆ।
ਟੀਕਾ।
ਟੀ ਟੀਕਾ ਲਾ ਲਿਆ ਤੇ ਏਦਾਂ ਮੁੜ ਕੇ ਚਾਰ ਕੁ ਵਜੇ ਸੁਰਤ ਨਹੀਂ ਕੀਤੀ।
ਹਾਂਜੀ। ਤੇ
ਦੋ।
ਕਿੰਨੀ ਕੁ ਉਮਰ ਉਹਨਾਂ ਬੱਚਿਆਂ ਦੀ?
ਇੱਕ ਸਾਲ ਦਾ ਤੇ ਇੱਕ ਪੰਜਾਂ ਮਹੀਨਿਆਂ ਦਾ।
ਦਾ ਸ਼ਰੇਆਮ ਹੀ?
ਹਾਂਜੀ।
ਕਿੰਨਾ ਕੁ ਵਿਕਦਾ ਇੱਥੇ ਸਭਰਾਂ ਪਿੰਡ 'ਚ?
ਬਹੁਤ ਜ਼ਿਆਦਾ।
ਕੀ ਮੰਗ ਕਰੋਗੇ ਹੁਣ?
ਨਸ਼ਾ ਬੰਦ ਹੋਣਾ ਚਾਹੀਦਾ।
ਇਹ ਕੰਪਨੀ 'ਚ ਗਏ ਸੀ ਇਹ?
ਹਾਂਜੀ, ਕੱਲ੍ਹ ਹੀ ਆਏ ਸੀ।
ਕੀ ਨਾਂ ਕੀ ਇਹਨਾਂ ਦਾ?
ਜਗਰੂਪ ਸਿੰਘ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਚੌਵੀ। ਬੇਨਤੀ ਕਰਦੀ ਜਿਹੜਾ ਨਸ਼ਾ ਵਿਕਦਾ ਫੜੇ ਜਾਣ। ਬੇਨਤੀ ਕਰਦੀ ਜਿਹੜਾ ਨਸ਼ਾ ਵਿਕਦਾ ਉਹ ਬੰਦ ਹੋ ਜੇ।
ਸਿੰਘ। ਮੁੰਡੇ ਨੇ ਜੀ ਟੀਕਾ ਲਾ ਲਿਆ,
ਹੂੰ।
ਤੇ ਮੌਤ ਹੋ ਗਈ ਹੈ ਜੀ ਟੀਕਾ ਲਾ ਕੇ। ਉਹਦੀ ਉਮਰ ਜੀ ਚੌਵੀ ਸਾਲ ਆ। ਹਾਂਜੀ, ਦੋ ਬੱਚੇ ਆ ਜੀ। ਕੰਪਨੀ 'ਚ ਗਿਆ ਸੀ, ਕੱਲ੍ਹ ਹੀ ਆਇਆ ਤੇ ਕੱਲ੍ਹ ਹੀ ਲਾ ਲਿਆ ਮੁੰਡੇ ਨੇ। ਹੁਣ ਆ ਜੀ ਸਾਡੇ ਹੱਥ ਜੋੜ ਕੇ ਬੇਨਤੀ ਆ ਤੇ ਇੱਥੇ ਕਾਬੂ ਕੀਤਾ ਜਾਵੇ ਨਸ਼ੇ ਤੇ। ਬਹੁਤ ਮਿਹਰਬਾਨੀ ਤੁਹਾਡੀ। ਨਸ਼ਾ ਜੀ ਬਹੁਤ ਜ਼ਿਆਦਾ ਵਿਕਦਾ।
ਹੂੰ।
ਗਾਂਹ ਵਾਲੀ ਪੀੜ੍ਹੀ ਵਾਸਤੇ ਵੀ ਸੋਚ ਗਏ ਜੀ ਆਪਾਂ। ਇਹ ਆਹ ਤੇ ਪੀੜ੍ਹੀ ਜਿਹੜੀ ਜੋ ਗਰਕ ਹੁੰਦੀ ਜਾਂਦੀ ਹੈ, ਗਾਂਹ ਵਾਲੀ ਪੀੜ੍ਹੀ ਬਾਜੇ। ਸਾਡੀ ਇਹੋ ਬੇਨਤੀ ਹੈ ਜੀ ਹੱਥ ਜੋੜ ਕੇ।